ਬਠਿੰਡਾ ਪੁਲਿਸ ਵੱਲੋਂ ਨਸ਼ੇ ਦੇ ਸੁਦਾਗਰ ਤੇ ਵੱਡੀ ਕਾਰਵਾਈ, 100 ਗ੍ਰਾਮ ਹੈਰੋਇਨ ਅਤੇ 3 ਲੱਖ ਰੁਪਇਆ ਡਰੱਗ ਮਨੀ ਸਮੇਤ ਇੱਕ ਨੂੰ ਕੀਤਾ ਗਿਆ ਗ੍ਰਿਫਤਾਰ। ਥਾਣਾ ਕਨਾਲ ਕਲੋਨੀ ਵਿਖੇ ਮਾਮਲਾ ਦਰਜ ਕਰਕੇ ਕੀਤਾ ਗਿਆ ਬੰਦ ਹਵਾਲਾਤ। ਪੰਜਾਬ ਸਰਕਾਰ ਵੱਲੋਂ ਵਿੱਢੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਬਠਿੰਡਾ ਦੇ CIA 2 ਦੀ ਪੁਲਿਸ ਪਾਰਟੀ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਬਠਿੰਡਾ ਦੇ ਅਮਰਪੁਰਾ ਬਸਤੀ ਤੋਂ ਇੱਕ ਵਿਅਕਤੀ ਨੂੰ 100 ਗ੍ਰਾਮ ਹੈਰੋਇਨ ਅਤੇ 3 ਲੱਖ ਰੁਪਇਆ ਡਰੱਗ ਮਨੀ ਸਮੇਤ ਗ੍ਰਿਫਤਾਰ ਕੀਤਾ ਹੈ, ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਕਨਾਲ ਕਲੋਨੀ ਵਿਖੇ ਇਸ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਅਤੇ ਇਸ ਨੂੰ ਬੰਦ ਹਵਾਲਾਤ ਕੀਤਾ ਗਿਆ। ਅੱਜ ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਗਿਆ। ਹੁਣ ਇਸ ਦੇ ਬੈਕਵਰਡ ਅਤੇ ਫਾਰਵਰਡ ਲਿੰਕ ਨੇ ਜਿਹੜੇ ਉਹ ਬਠਿੰਡਾ ਪੁਲਿਸ ਵੱਲੋਂ ਖੰਗਾਲੇ ਜਾਣਗੇ। ਦੇਖ ਲਓ ਤਸਵੀਰਾਂ ਦੇ ਵਿੱਚ ਇੱਕ ਵਿਅਕਤੀ ਜੋ ਬਠਿੰਡਾ ਦੀ ਅਮਰਪੁਰਾ ਬਸਤੀ ਤੋਂ 100 ਗ੍ਰਾਮ ਹੈਰੋਇਨ ਅਤੇ 3 ਲੱਖ ਰੁਪਇਆ ਡਰੱਗ ਮਨੀ ਸਮੇਤ ਬਠਿੰਡਾ ਦੀ CIA 2 ਦੀ ਪੁਲਿਸ ਪਾਰਟੀ ਵੱਲੋਂ ਗ੍ਰਿਫਤਾਰ ਕੀਤਾ ਹੈ ਅਤੇ ਇਸ ਤੇ ਬਠਿੰਡਾ ਦੇ ਥਾਣਾ ਕਨਾਲ ਕਲੋਨੀ ਵਿਖੇ ਮਾਮਲਾ ਦਰਜ ਕਰਕੇ ਇਸ ਨੂੰ ਬੰਦ ਹਵਾਲਾਤ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਹਰਿੰਦਰ ਸਿੰਘ ਸਰਾਂ।
ਹਾਂਜੀ ਸਰ, ਇੱਕ ਵਿਅਕਤੀ ਕਾਬੂ ਕੀਤਾ ਗਿਆ ਜੋ ਨਸ਼ੇ ਦਾ ਕਾਰੋਬਾਰ ਕਰਦਾ ਸੀ।
ਇਹ ਸਾਡੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ, ਮੈਡਮ ਸਾਡੇ ਅਵਨੀਤ ਕੌਂਡਲ ਐਸਐਸਪੀ ਬਠਿੰਡਾ ਜੀ ਰਹਿਨੁਮਾਈ ਦੇ ਵਿੱਚ ਸਾਨੂੰ ਇੱਕ ਇਤਲਾਹ ਮਿਲੀ ਸੀ ਕਿ ਸਾਡੀ ਸੀਆਈਏ 2 ਦੀ ਟੀਮ ਨੂੰ ਵੀ ਇੱਕ ਵਿਅਕਤੀ ਸਤੀਸ਼ ਕੁਮਾਰ ਪੁੱਤਰ ਰੁਲਦੂ ਰਾਮ ਹੈ, ਵਾਸੀ ਗਲੀ ਨੰਬਰ 5 ਅਮਰਪੁਰਾ ਬਸਤੀ ਬਠਿੰਡਾ, ਇਹ ਨਸ਼ੇ ਦਾ ਕਾਰੋਬਾਰ ਕਰਦਾ, ਨਸ਼ਾ ਵੇਚਦਾ ਹੈਗਾ, ਲਿਆ ਕੇ ਵੇਚਦਾ ਹੈਗਾ। ਉਹਦੀ ਇਤਲਾਹ ਮਿਲਣ ਤੇ ਸੀਆਈਏ 2 ਦੀ ਟੀਮ ਨੇ ਸਾਡੇ ਉੱਥੇ ਜਾ ਕੇ ਰੇਡ ਕੀਤਾ ਸੀਗਾ। ਉੱਥੇ ਰੇਡ ਕਰਨ ਤੇ ਉੱਥੋਂ 100 ਗ੍ਰਾਮ ਚਿੱਟਾ, 3 ਲੱਖ ਰੁਪਏ ਡਰੱਗ ਮਨੀ ਰਿਕਵਰ ਹੋਈ ਹੈ। ਉਹ ਰਿਕਵਰ ਹੋਣ ਤੇ ਉਹਦੇ ਖਿਲਾਫ ਥਾਣਾ ਕਲਾਨੌਰ ਵਿੱਚ ਵਿਖੇ ਮੁਕੱਦਮਾ ਦਰਜ ਕੀਤਾ ਹੈ। ਮੁਕੱਦਮਾ ਦਰਜ ਕਰਕੇ ਉਹਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਰਿਮਾਂਡ ਹਾਸਲ ਕਰਾਂਗੇ ਉਹਦਾ, ਅਗਲੀ ਬਣਦੀ ਕਾਰਵਾਈ ਅਮਲ ਵਿੱਚ ਲਿਆਵਾਂਗੇ। ਕਿੱਥੋਂ ਲੈ ਕੇ ਆਉਂਦਾ, ਕਿਹਨੂੰ ਅੱਗੇ ਵੇਚਦਾ ਹੈਗਾ, ਸਾਰੀ ਇਹ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ ਸਾਰਾ।
ਸਰ, ਜੇ ਗੱਲ ਕਰੀਏ ਕਿੰਨੇ ਟਾਈਮ ਦਾ ਇਹ ਨਸ਼ਾ ਵੇਚਣ ਦਾ ਕੰਮ ਕਰ ਰਿਹਾ ਸੀ?
ਇਹ ਤਕਰੀਬਨ ਪਿਛਲੇ 1 ਸਾਲ ਤੋਂ ਸੀਗਾ ਜੀ। ਦੋ ਪਰਚੇ ਤੇ ਪਹਿਲਾਂ ਵੀ ਦਰਜ ਹੋਏ ਹੋਏ ਆ। 1 ਸਾਲ ਦੇ ਵਿੱਚੋਂ ਇਨਵੋਲਵਮੈਂਟ ਸੀਗੀ ਇਹਦੀ।
ਤੇ ਬੇਸਿਕ ਇਹ ਕੰਮ ਕੀ ਕਰਦਾ ਹੈ?
ਵੀ ਆਹੀ ਹੈ ਜੀ, ਇਹੀ ਕੰਮ ਕਰਦਾ ਇਹ। ਹਾਂਜੀ, ਨਸ਼ੇ ਦਾ ਹੀ ਕੰਮ ਕਰਦਾ ਜੀ।
ਸਰ, ਇਸ ਤਰ੍ਹਾਂ ਦੇ ਜਿਹੜਾ ਨਸ਼ਾ ਵੇਚਣ ਦਾ ਕੰਮ ਕਰ ਰਹੇ ਹੈਗੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਤਾਂ ਇਹੀ ਹੈ, ਜਾਂ ਤਾਂ ਸੁਧਰ ਜਾਣ, ਇਲਾਕਾ ਛੱਡ ਜਾਣ, ਨਹੀਂ ਤਾਂ ਫਿਰ ਕਾਰਵਾਈ ਕੀਤੀ ਜਾਊਗੀ। ਪਰਚਾ ਦਰਜ ਕਰਾਂਗੇ, ਪਰਚਾ ਚੱਕ ਕੇ ਜੇਲ੍ਹ 'ਚ ਭੇਜਾਂਗੇ, ਬਾਹਰ ਤਾਂ ਨਹੀਂ ਰਹਿਣ ਦੇਵਾਂਗੇ ਕਦੇ ਵੀ।
ਠੀਕ ਹੈ।